ਬੜੇ ਖੂਬਸੂਰਤ ਸਟੇਡੀਅਮ ਦੇ ਵਿੱਚ ਬਹੁਤ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਪੈਣਾ ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ মিডিਆ ਦੇ ਸਾਡੇ ਸਾਥੀ ਸਾਰਿਆਂ ਦਾ ਬਹੁਤ ਧੰਨਵਾਦ ਮੰਚ ਤੇ ਬੈਠੇ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਨਵੀਂ ਦਸ਼ਾ ਦੇਣ ਵਾਲੇ ਜਿਨ੍ਹਾਂ ਨੇ ਵੱਡੀਆਂ-ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ ਚੇਂਜ ਕਰਾਤੇ। ਪਹਿਲਾਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋਆਂ ਚ ਸਕੂਲ ਤੇ ਹਸਪਤਾਲ ਨਹੀਂ ਹੁੰਦੇ ਸੀ। ਇੱਕ ਬੰਦਾ ਜਿਨੇ ਸਕੂਲ ਤੇ ਹਸਪਤਾਲ ਮੈਨੀਫੈਸਟੋਆਂ ਦੇ ਵਿੱਚ ਪਵਾਤੇ ਉਹਦਾ ਨਾਮ ਹੈ ਅਰਵਿੰਦ ਕੇਜਰੀਵਾਲ। ਸਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕਰਤਾਰ ਸਿੰਘ ਸਰਾਬੇ ਦੀ ਧਰਤੀ ਹੈ ਸਰ। ਜਿਨ੍ਹਾਂ ਨੇ ਤੁਹਾਡੇ ਤੇ ਵੀ ਟੁਕਦੀਆਂ ਲੈਣਾ। ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਲੀਆਂ ਨੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ ਇਹ ਕਰਤਾਰ ਸਿੰਘ ਸਰਾਬੇ ਦੀ ਧਰਤੀ ਹੈ ਸਰ ਇੱਥੋਂ ਉੱਥੋਂ ਥੋੜੀ ਦੂਰੀ ਕਰਤਾਰ ਸਿੰਘ ਸਰਾਬੇ ਦਾ ਪਿੰਡ ਹੈ ਜੀ ਇਹ ਉਹ ਭਗਤ ਸਿੰਘ ਜੀ ਉਹਨਾਂ ਦੀ ਫੋਟੋ ਹਰ ਵਕਤ ਜੇਬ 'ਚ ਰੱਖਦੇ ਸੀਗੇ پائلٹ دا کورس سر برکلیج یونیورسٹی چا چنی سال شہیدان دی ترتی ہے شہیدان دے سپنے سکار کرنے نے میرے سامنے میرے کبنٹ دے بہت سارے ساتھی بیٹھے نے ساڑے ایم ایل اے سہبان بیٹھے نے ساڑے منتری سہبان بیٹھے نے آنالے والے ایم ایل ابان بیٹھے نے ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਬੈਠੇ ਨੇ ਔਰ ਪੋਲਾ ਗਰੇਵਾਲ ਬੈਠੇ ਆ ਮੈਡਮ ਮਾਨੂ ਕੇ ਬੈਠੇ ਆ ਸਾਡੇ ਪਾਇਲ ਦੇ ਗਿਆਸਪੁਰਾ ਸਾਹਿਬ ਬੈਠੇ ਆ ਸਾਡੇ ਜਿਹੜੇ ਸਤਕਾਰਤ ਸਖਸ਼ੀਤਾਂ ਬੈਠੀਆਂ ਸਾਹਮਣੇ ਮੰਤਰੀ ਸਹਿਬਾਨ ਵਰਿੰਦਰ ਗੋਇਲ ਐਮਐਲਏ ਲਹਿਰਾ ਗਾਗਾ ਬੈਠੇ ਨੇ ਸਾਡੇ ਈਟੀਓ ਸਾਹਿਬ ਹਰਪਜਨ ਸਿੰਘ ਈਟੀਓ ਬਿਜਲੀ ਮੰਤਰੀ ਬੈਠੇ ਨੇ ਜਗਰੂ ਸਿੰਘ ਇੱਕ ਮਾਂ ਬੈਠਾ ਬੁਧਰਾਮ ਸਿੰਘ ਬੈਠੇ ਐਮਐਲਏ ਬੁਲਾਡੇ ਡਾਕਟਰ ਬਲਜੀਤ ਜੀ ਐਮਐਲਏ ਮਲੋਟ ਵਰਸਟ ਸਾਹਿਬ ਬੈਠੇ ਐ ਔਰ ਹਿਆਰਪੁਰ ਤੋਂ ਸਾਡੇ ਐਮਐਲਏ ਸਹਿਬਾਨ ਬੈਠੇ ਕਟਾਰੂ ਚੱਕ ਸਾਹਿਬ ਬੈਠੇ ਸਾਡੇ ਮੰਤਰੀ ਸਹਿਬਾਨ ਸ਼ਾਮਚਰਾਸੀ ਤੋਂ ਸਾਡੇ ਸੁਖਾਨੰਦ ਜੀ ਬੈਠੇ ਐਮਐਲਏ ਬਾਗਾਪੁਰਾਣਾ ਲਾਲਜੀਤ ਪੁੱਲਰ ਬੈਠਾ ਐਮਐਲਏ ਪੱਟੀ ਹੈਨਾ ਸਾਡੇ ਨਿਜਰ ਸਾਹਿਬ ਜਦੋਂ ਹੁਣ 92 ਨੇ ਕੁਤ ਇਹਦਾ ਕੀਦਾ ਨਾਮ ਲਈ ਜਾਈਏ ਮੈਂ ਜਿੰਨਿਆਂ ਕਦੇ ਨਾਮ ਲਈ ਜਨਾ ਹਰ ਦਿਨ ਤੁਸੀਂਖੋ ਐਮ ਐਲ اے ਫਰੀਦਕੋਟ ਬੈਠੇ ਹੈ ਹੈਨਾ ਸੋ ਐਮ ਐਲ اے ਮੌੜ ਬੈਠੇ ਹੈ ਜਗਰੂਪ ਗਿੱਲ ਐਮ ਐਲ اے ਬਠਿੰਡਾ ਜਿਨ੍ਹਾਂ ਨੇ ਵੱਡੇ ਵੱਡੇ ਹਰਾਏ ਆ ਉਹ ਬੈਠੇ ਹੈ ਹੈਨਾ ਸਿੰਗਲਾ ਸਾਹਿਬ ਬੈਠੇ ਆ ਮਾਨਸਾ ਵਾਲੇ ਐਮ ਐਲ اے ਨਾਬਾ ਦੇਮਾਨ ਜੀ ਬੈਠੇ ਸੋ ਮੈਂ ਸੋ ਮੈਂ ਸ਼ਾਇਦ ਜਿਆਦਾ ਟਾਈਮ ਲੱਗ ਜੂਗਾ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਤੁਸੀਂ 골ਡੀ ਐਮ ਐਲ ਏ ਜਲਾਲਾਬਾਦ ਜਿਹਨੇ ਸੁਖਵੀਰ ਬਾਦਲ ਆਇਆ ਉਹ ਬੈਠਾ ਸੋ ਆ ਤੁਹਾਡਾ ਪਿਆਰ ਹੈ ਬਸ ਇਸੇ ਕਰਕੇ ਅਸੀਂ ਉੱਡੇ ਫਿਰਦੇ ਹਾਂ ਉਹ ਮੈਨੂੰ ਕਈ ਵਾਰੀ ਲੋਕ ਪੁੱਛਣ ਲੱਗ ਜਾਂਦੇ ਕਹਿੰਦੇ ਤੁਸੀਂ ਇੱਕ ਦਿਨ ਚ ਚਾਰ ਚਾਰ ਰੈਲੀਆਂ ਪੰਜ ਪੰਜ 10 10 ਰੈਲੀਆਂ ਥੱਕਦੇ ਨਹੀਂ ਮੈਂ ਕਹਿੰਦਾ ਜੀ ਇੰਨਾ ਪਿਆਰ ਮਿਲਦਾ ਹੋਵੇ ਨਾ ਪਬਲਿਕ ਦਾ ਫਿਰ ਥਕਾਵਟ ਨਹੀਂ ਹੁੰਦੀ ਕਿਉਂਕਿ ਪਬਲਿਕ ਦਾ ਪਿਆਰ ਥਕਾਵਟ ਉਤਾਰ ਦਿੰਦਾ ਜੀ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਆਸਟ੍ਰੇਲੀਆਮ ਫੁੱਲ ਹੋਇਆ ਪਿਆ ਕਿੱਥੋਂ ਕਿੱਥੋਂ ਆਏ ਹੋਵੋਗੇ ਕੰਮ ਛੱਡ ਕੇ ਆਏ ਹੋਵੋਗੇ ਕਬੀ ਲੜਦੇ ਕਿਹਦੇ ਕੋਲ ਟਾਈਮ ਹੈ ਖਾਸ ਤੌਰ ਤੇ ਲੀਡਰਾਂ ਨੂੰ ਸੁਣਨ ਵਾਸਤੇ ਉਹ ਵੀ ਅੱਜ ਕੱਲ੍ਹ ਆ ਛੇਤਰ ਪੈਂਦੇ ਲੀਡਰਾਂ ਦੇ ਤਾਂ ਉਹ ਦੇਖ ਲਓ ਪਈ ਨਹੀਂ ਜਾਂਦੇ ਉਧਰ ਦੂਜੇ ਪਾਸੇ ਕਦੇ ਲੋਥ ਤੁੱਟ ਗਈ ਕਦੇ ਮੋੜਾ ਟੁੱਟ ਗਿਆ ਰੱਬ ਵੀ ਕਰੀ ਜਾਂਦਾ ਕੰਮ ਮੈਂ ਕੀ ਕਰਾਂ ਹੁਣ ਮੈਂ ਤਾਂ ਕਰਦਾ ਹਾਂ ਸੋ ਜਿਨ੍ਹਾਂ ਨੇ ਕੁਦਰਤ ਨਾਲ ਪੰਗਾ ਲਿਆ ਨਾ ਕਸੂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਪਈ ਆ ਉਹਨਾਂ ਦੀ ਹੁਣ ਰੱਬ ਨਾਲ ਪੰਗਾ ਲਿਆ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ ਲੜਾਈ ਲੜੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ ਦੇਖ ਲਓ ਫਿਰ ਕੀ ਹਾਲ ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ ਉਹਨਾਂ ਦਾ ਢਾਹਿਆ ਸੀ ਉਹਨਾਂ ਨੂੰ ਤਾਂ ਕੀ ਕਹੀਏ ਉਹਨਾਂ ਦੀ ਗੱਲ ਹੀ ਨਾ ਕਰੋ ਸੋ ਇਸ ਕਰਕੇ ਅਸੀਂ ਤਾਂ ਜਨੌਰਾਂ ਨੂੰ ਵੀ ਫਸਲਾਂ ਦੇ ਵਿੱਚ ਜਦੋਂ ਫਸਲ ਵੱਢਦੇ ਆ ਥੋੜੇ ਜਿਹਾ ਦਾਣੇ ਜੇ ਪਿੜਿਚ ਹੋਵੇ ਤਾਂ ਪਿੜਿਚ ਜੇ ਉਂ ਵੱਢਦੇ ਆ ਤਾਂ ਉ ਥੋੜੇ ਜਿਹਾ ਦਾਣੇ ਜਨੌਰਾਂ ਵਾਸਤੇ ਛੱਡ ਦਿੰਦੇ ਆ ਭਾਈ ਉਹਨਾਂ ਦਾ ਵੀ ਭਾਗ ਹੈ ਅਜ ਤਾਂ ਉਹ ਲੋਕ ਆ ਜਨੌਰਾਂ ਨੂੰ ਵੀ ਤੱਕ ਦਾਣੇ ਛੱਡ ਦਿੰਨੇ ਆ ਇਹ ਸਾਡੇ ਜਵਾਕਾਂ ਦੇ ਮੂੰਹਾਂ 'ਚੋਂ ਬੁਰਕੀਆਂ ਕੋਈ ਜਾਂਦੇ ਨੇ ਜਨੌਰਾਂ ਦੀ ਗੱਲ ਛੱਡੋ ਇਹ ਕਹਿੰਦੇ ਸਾਰਾ ਸਾਡਾ ਹੀ ਆ ਨਾਲ ਲੈ ਜੂਗੇ ਫਿਰ ਤੇ ਕੀ ਹਾਲ ਹੋ ਗਿਆ ਦੇਖ ਲਓ ਫਿਰ ਰਾਜ ਕਰਾਂਗੇ 25 ਸਾਲ 25 ਬੰਦੇ ਨਹੀਂ ਹੈਗੇ ਉਹ ਜੇ ਕੋ ਕਮੇਟੀ ਕਮੂਟੀ ਬਣਾਉਣੀ ਪੈ ਜੇ ਨਾ ਗਾਲੀ ਗੱਲ ਨੂੰ ਪੰਜ ਮੈਂਬਰੀ ਬਣਾਉਂਦੇ ਨੇ ਕਿਉਂਕਿ 11 ਤਾਂ ਹੈ ਹੀ ਨਹੀਂ ਕਿ ਤੁਲੇਉਣਗੇ 11 ਗਿਣ ਕੇ ਦਿਖਾਓ ਤੁਸੀਂ ਗਿਣ ਦੋ ਮੈਨੂੰ 11 ਆ ਦੇਖ ਲਓ ਕੁਦਰਤ ਹੈ ਸੋ ਇਸ ਕਰਕੇ ਪ੍ਰਭਾਤਮਾ ਦੇ ਸ਼ੁਕਰਗੁਜ਼ਾਰ ਹਾਂ ਅਸੀਂ ਵੀ ਆਮ ਬੰਦੇ ਹਾਂ ਅਰਵਿੰਦ ਕੇਜਰੀ ਵਾਲ ਇੱਕ ਆਮ ਇਨਸਾਨ ਆਈਆਈਟੀ ਖੜਕਪੁਰ ਤੋਂ ਇੰਜੀਨੀਅਰ ਦੀ ਡਿਗਰੀ ਆਈਆਰਐਸ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਦੇ ਕਮਿਸ਼ਨਰ ਤਾਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ ਕੀ ਲੋਡ ਸੀ ਜੀ ਆ ਬੰਗਲ ਲੈਣ ਦੀ ਰੋਜ਼ ਟੜਕੀ ਉੱਠ ਕੇ ਇਹਨੂੰ ਗਾਲਾਂ ਕੱਢਣ ਲੱਗ ਜਾਂਦੇ ਜਿਹੜਾ ਆਉਂਦਾ ਕੈਰੀ ਵਾਲ ਨੂੰ ਗਾਲਾਂ ਕੱਢ ਦੋ ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣਾਂ ਕਹਿੰਦੇ ਯਾਰ ਮਾੜਾ ਕੀ ਕਰਤਾ ਸੀ ਕੋਈ ਤਾਂ 3 ਸਾਲ ਹੋ ਗਏ ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ ਅਜੇ ਤੱਕ 75 ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀਆਂ ਜਾਂਦੇ ਆ ਇਹਨਾਂ ਦੇ ਦੋ ਤਿੰਨ ਸਾਲਾਂ ਚ ਕਾਫੀ ਟਿਕੰਡੇ ਚੁਗਲੇ ਕਰ ਲਾਂਗੇ ਰਾਹ ਸਾਫ ਕਰ ਲਾਂਗੇ ਥੋੜਾ ਸਮਾਂ ਚਾਹੀਦਾ ਹੁੰਦਾ ਜਿਹੜਾ ਡਰੱਗ ਤੇ ਹੁਣ ਕੀਤਾ ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ ਹੋਇਆ ਇਹ ਨਾ ਕੰਮ ਉਹ ਕੋਈ ਦੋ ਦਿਨਾਂ ਚ ਜਾਂ ਪੰਜ ਦਿਨਾਂ ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੋਂ ਸ਼ੁਰੂ ਵੀ ਤੇ ਨਾ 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 ਡੇਢ ਦੋ ਸਾਲ ਦੀ ਪਲੈਨਿੰਗ ਆ ਉਹਦੇ ਪਿੱਛੇ ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਸਪਲਾਈ ਬੰਦ ਕਰ ਦਾਂਗੇ ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ ਬੱਚਿਆਂ ਵਰਗੇ ਹੋਣਗੇ ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ ਐਡਿਕਟਡ ਹੋ ਗਏ ਉਹ ਵਿਦਡਰੋਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ ਚ ਉਹ ਤੜਫਣਗੇ ਅਗਲੇ ਦਿਨ ਉਹ ਤੜਫ ਤੜਫ ਕੇ ਮਰ ਜਾਣਗੇ ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ ਸਰ ਵੀ ਜਾ ਕੇ ਆਏ ਅੱਜ ਇੱਕ ਰੀਹੈਬ ਸੈਂਟਰ ਚ ਉਹ ਓਟ ਕਲੀਨਿਕ ਉੱਥੇ ਦਵਾਈਆਂ ਦਾ ਟੁਕਟ ਤਿੰਨ ਮਹੀਨਿਆਂ ਦੀ ਉਹ ਪਰੋ ਪਹਿਲਾਂ ਤਾਂ ਫਿਰ ਏਰੀਆ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆਂ ਜੀ ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ ਤਸਕਰਾਂ ਤੇ। ਫਿਰ ਉਸਪੋਰਟ ਕੀਤੇ। ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ। ਕਿਉਂਕਿ ਮੁੰਸ਼ੀ ਹੌਲਦਾਰ ਤੇ ASI ਚੌਕੀ ਤੇ ਥਾਣਾ ਪੱਦਰ ਦੇ। ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੀ, ਰਿਸ਼ਤੇਦਾਰੀਆਂ ਵੀ ਉੱਥੀ, 20-20 ਸਾਲ ਤੋਂ ਥਾਣਿਆਂ 'ਚ ਬੈਠੇ ਸੀ। ਚੱਕ ਕੇ ਮੂਨ ਕਾਲਾ ਮਠਾਨਕੋਟ ਮਾਰਿਆ। ਪਠਾਨਕੋਟ ਵਾਲਾ ਫਾਜ਼ਿਲਕਾ ਫਾਜ਼ਿਲਕਾਲੇ ਨੂੰ ਕਿਹਾ ਮਾਲੀਆ ਜਾ ਚਲੋ ਇਹਦਾ ਪਹਿਲਾਂ ਕਨੈਕਸ਼ਨ ਤੋੜੀ ਉਸ ਤੋਂ ਬਾਅਦ ਪੁਰਸ਼ ਨੂੰ ਕਿਹਾ ਹੁਣ ਚੱਕ ਲੋ ਪੀੜਾ ਪੰਜਾ ਹੁਣ ਜੀਤੇ ਐਂਡੀਪੀਐਸ ਦਾ ਕੇਸ ਹੈ ਨਸ਼ੇ ਦਾ ਉਹਦੀ ਕੋਠੀ ਜਿਹੜਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ ਕਿਉਂਕਿ ਲੋਕ ਰੋਜ਼ ਕਾਲਾ ਕੱਢਦੇ ਆ ਓਏ ਆ ਪਾਪ ਦੀ ਕਮਾਈ ਨੇ ਬਣਾਇਆ ਹੋਇਆ ਹੁਣ ਪਾਪ ਦੀ ਕਮਾਈ ਟੈ ਰਹੀ ਹੈ ਤੁਹਾਡੇ ਸਾਹਮਣੇ ਚੰਗਾ ਲੱਗਦਾ ਨਾ ਤੁਹਾਨੂੰ ਚੰਗਾ ਲੱਗਦਾ ਵੀ ਚਲੋ ਕੁਛ ਤਾਂ ਹੋਵੇ ਆਉਣ ਵਾਲੇ ਦਿਨਾਂ 'ਚ ਥੋੜੇ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ ਉਹਨਾਂ ਦੇ ਵੀ ਪੰਜਾ ਚੱਲੂਗਾ ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਹਾਂ ਜੀਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ ਲੋਕ ਲਹਿਰ ਬਿਨਾ ਇਹ ਕੱਲ ਬਣਨੀ ਨਹੀਂ ਤੁਹਾਡਾ ਸਹਿਯੋਗ ਮੈਨੂੰ ਨਾਰੰਗਵਾਲ ਦੇ ਸਰਪੰਚ ਵਾਲੀ ਤੁਸੀ ਗੱਲ ਪੜੀ ਹੋਣੀ ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ ਚਲੋ ਅਸੀਂ ਮਾਵਾ ਪੈਣਾ ਦਾ ਸਤਿਕਾਰ ਕਰਦੇ ਹਾਂ ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ ਮੈਂ ਨਸ਼ਾ ਵੇਚੂੰਗੀ ਮੈਂ ਕਿਹਾ ਇੰਨੀ ਇੰਨੀ ਦਲੇਰੀ ਮੈਂ ਨਾਰਨਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ ਤੇ ਉਹਨੇ ਕਰਾਤੀ ਤੇ ਮੈਂ ਕਿਹਾ ਕੀ ਮਾਮਲਾ ਹੈ ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ ਤੇ ਕਈ ਸਾਲਾਂ ਤੋਂ ਵੇਚਦੇ ਆ ਮੈਂ ਕਹਿੰਨਾ ਵੀ ਨਾ ਕਰੋ ਐਂ ਕਰੋ ਕਿ ਮੋਰੋ ਗੱਲ ਪੈਂਦੇ ਆ ਮੈਨੂੰ 2 ਘੰਟੇ ਦੇ ਦੇ ਬਸ ਦੋ ਕਹਿੰਦਾ ਸ਼ਾਮ ਲਾੜ ਚ ਕੋਠੀ ਐ ਕੋਠੀ ਸ਼ਾਮ ਲਾੜ ਚ ਐ ਪੰਚਾਇਤੀ ਜ਼ਮੀਨ ਚ ਮੈਂ ਕਿਹਾ 2 ਘੰਟੇ ਦੇ ਦੇ ਬਹ ਹੋ ਗਿਆ ਕੰਮ 11 ਵਜੇ ਤੱਕ ਕੋਠੀ ਢਾਤੀ ਸੀਗੀ ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ ਚ ਨਾਰਿੰਗ ਵਾਲਾ ਲੈ ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ ਉੱਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਅਸੀਂ ਤੀਜੇ ਸਾਲ ਚ ਸ਼ੁਰੂ ਕਰਤਾ ਪਲੈਨਿੰਗ ਨੂੰ ਟਾਈਮ ਲੱਗ ਜਾਂਦਾ ਐਸੀ ਤਰ੍ਹਾਂ ਹੀ ਦੂਜਾ ਕੰਮ ਭ੍ਰਿਸ਼ਟਾਚਾਰ ਵਾਲਾ ਤਹਿਸੀਲਦਾਰ ਕੀ ਬਣਿਆ ਫਿਰ ਤਹਿਸੀਲਦਾਰਾਂ ਬਾਰੇ ਕੀ ਕਹਾਂ ਗੱਲ ਗੱਲ ਤੇ ਹੜਤਾਲ ਗੱਲ ਸਾਡੇ ਆ ਬੰਦੇ ਫੜ ਲੇ ਜੀ ਰਿਸ਼ਵਤ ਚ ਹੜਤਾ ਹੈ ਅਸੀਂ ਨਹੀਂ ਰਿਸ਼ਤੀਆਂ ਕਰਦੇ ਮੈਂ ਕਿਹਾ ਨਾ ਕਰੋ ਮੈਂ ਕਿਹਾ ਦੋ ਕਰਾਉਣਾ ਥੋੜੇ ਤੋਂ ਲਾ ਕੇ ਰਖਾਇਓ ਉਹਨੂੰ ਕਰਕੇ ਬਾਅਦ ਗਏ ਕਰਵਾ ਲਓ ਜੀ ਸਾ ਤੋਂ ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਾਪਸ਼ਨ ਦਿਖਲਾ ਕੋਈ ਹੋਰ ਰੀਜ਼ਨ ਹੁੰਦਾ ਕੋਈ ਮੰਗਾਂ ਹੁੰਦੀਆਂ ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆ ਜਾਓ ਮੇਰੇ ਕੋਲ ਮੇਰੇ ਨਾਲ ਆ ਜਾਓ ਆ ਤਾਂ ਕੋਈ ਗੱਲੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲੇ ਜੀ ਰਿਸ਼ਵਤ ਚ ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਮਿੱਤੋ ਹੀ ਲੈ ਸਾਧਿਓ ਪੈਸੇ ਉੱਥੇ ਕਾਰਵਾਈ ਉਹ ਵੀ ਐਂ ਕਰਤਾ ਚੱਲ ਵੀ ਧੂਰੀ ਵਾਲਾ ਪਠਾਨਕੋਟ ਪਠਾਨਕੋਟ ਵਾਲਾ ਉਧਰ ਮਉਂਦੋਟ ਹੈਨਾ ਗੱਲ ਕੀ ਹੈ ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ ਮੈਂ ਕਿਸੇ ਨੂੰ ਵੀ ਨਹੀਂ ਜਾਣਦਾ ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ ਕਈ ਵਿਚਾਰੇ ਅਜੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ ਇਹ ਤਾਂ ਨਹੀਂ ਚੱਲੂਗਾ ਜਿੱਥੇ ਫਿਰ ਇਹ ਤੁਸੀਂ ਹਰ ਰੋਜ਼ ਹੀ ਕੱਕਰੀ ਜਾਇਆ ਕਰੋਗੇ ਆ ਬੰਦਾ ਜੀ ਅੱਜ ਇੱਥੇ ਧਰਨਾ ਹੈ ਜੀ ਅੱਜ ਇੱਥੇ ਬੰਦ ਹੈ ਜੀ ਅੱਜ ਹੜਤਾਲ ਹੈ ਜੀ ਕੀ ਹੈ ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ ਸੋ ਵੀਰੋ ਤੁਹਾਡੇ ਨਾਲਾਂ ਜਮਾਂ ਤੁਹਾਡੇ ਨਾਲਾਂ ਦਿਲੋਂ ਠੀਕ ਜੇ ਕਰਕੇ ਫੈਸਲੇ ਲੈ ਸਕਦੇ ਆ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ ਸਾਨੂੰ ਆਪ ਨੂੰ ਕੋਈ ਡਰ ਨਹੀਂ ਕਿਸੇ ਗੱਲੋਂ ਕਾਣੇ ਨਹੀਂ ਹੈਗੇ ਤਾਂ ਦੇ ਫੈਸਲੇ ਲੈ ਸਕਦੇ ਆ ਇਹ ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾ ਲਗਾ ਖੱਡ ਪਰੇ ਆਪਾਂ ਨੇ ਕੀ ਲੈਣਾ ਇਹ ਆਪਣਾ ਕੱਟ ਲੈਣਗੇ ਉਦੋਂ ਦੇ ਬੋਲੇ ਨਹੀਂ ਵਿਰੋਧੀ ਕੁਝ ਨਹੀਂ ਬੋਲੇ ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ ਸੋਇਸ ਕਰਕੇ ਸੰਜੀਵ ਅਰੋੜਾ ਜੀ ਬੈਠੇ ਹੈ ਰਾਜ ਸਭਾ ਮੈਂਬਰ ਉਹਨਾਂ ਨੇ ਪਹਿਲਾਂ ਰਾਜ ਸਭਾ ਨੂੰ ਵੀ ਜਿਹੜੀ ਰਾਜ ਸਭਾ ਦੀਆਂ ਸ਼ਕਤੀਆਂ ਨੇ ਜਿਹੜਾ ਰਾਜ ਸਭਾ ਚ ਮੁੱਦੇ ਠਾਉਣੇ ਫਿਰ ਰਾਜ ਸਭਾ ਦੇ ਜਿਹੜੇ ਐਮਪੀ ਲੈਡ ਫੰਡ ਆਉਂਦਾ ਉਹ ਉਹਨੂੰ ਵਰਤਣਾ ਉਹਨੂੰ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਇਹਨਾਂ ਨੇ ਵਰਤਿਆ ਪਹਿਲਾਂ ਮੈਂ ਸਮਝਦਾ ਸੀ ਆਪਣੇ ਆਪ ਨੂੰ ਵੀ ਮੈਂ ਸੰਗਰੂਰ ਤੋਂ ਐਮਪੀ ਰਿਆਂ ਦੋ ਵਾਰ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਫੰਡ ਵਰਤੇ ਪਰ ਮੈਂ ਤਿੰਨ ਦਿਨ ਤੋਂ ਇਹਨਾਂ ਦੇ ਨਾਲ ਆਏ ਜਿਹੜੀਆਂ ਗੱਲਾਂ ਦੱਸੀ ਜਾਂਦੇ ਆ ਉਹ ਚ ਹੁਣ ਮੈਂ ਦੂਜੇ ਨੰਬਰ ਤੇ ਆ ਗਿਆ ਜੀ ਜੀ ਮੈਂ ਤਾਂ ਯਾਰ ਕਾਪੀ ਵਰਤਿਆ ਫਿਰ ਇਹਨਾਂ ਨੇ ਤਾਂ ਬਾਲੇ ਜਿਆਦਾ ਵਧੀਆ ਤਰੀਕੇ ਨਾਲ ਵਰਤੇ ਸੋ ਸਿੱਖਣਾ ਚਾਹੀਦਾ ਮੈਂ ਵੀ ਸਿੱਖੂੰਗਾ ਹੋਰ ਤਰੀਕੇ ਕਿ ਕਿਵੇਂ ਹੈਲਥ ਦੇ ਵਿੱਚ ਕੰਮ ਕਰਨਾ ਹੈ ਕਿਵੇਂ ਆ ਸਟੇਡੀ ਇੰਡੋ ਸਟੇਡੀਅਮ ਬਣ ਕੇ ਬڑے-ਵੱਡੇ ਹਨਾ ਪਹਿਲਾਂ 9 ਸਾਲ ਤੋਂ ਬੰਦ ਪਿਆ ਸੀ ਇਹ ਅੱਜ ਸ਼ੁਰੂ ਹੋ ਗਿਆ ਇੱਥੇ ਬੱਚੇ ਆਉਣਗੇ ਖੇਡਣਗੇ ਕੋਈ ਇੱਧਰ ਉੱਧਰ ਧਿਆਨ ਲੱਗੂ ਨਸ਼ਿਆਂ ਤੋਂ ਬਚਣਗੇ ਖੇਡਾਂ 'ਚ ਫਸਟਾਵਾਂਗੇ 11 'ਚੋਂ ਸੀਐਮ ਸਾਹਿਬ ਅਰਵਿੰਦ ਸਾਹਿਬ 11 ਪਲੇਅਰਾਂ 'ਚੋਂ ਇਸ ਵਕਤ ਜੋ ਇੰਡੀਅਨ ਕਰੰਟ ਹਾਕੀ ਟੀਮ ਹੈ ਇੰਡੀਆ ਦੀ 11 ਚੋਂ 9 ਪੰਜਾਬ ਦੇ ਨੇ ਸਰ ਕੈਪਟਨ ਵੀ ਪੰਜਾਬ ਦਾ 9 ਪੰਜਾਬ ਦੇ ਨੇ ਔਰ 9 ਚੋਂ 5 ਇੱਕ ਪਿੰਡ ਦੇ ਨੇ ਸਰ ਇੱਕ ਪਿੰਡ ਦੇ ਹਰਮਨਪ੍ਰੀਤ ਹੋਰੀ ਜਰਮਨਪ੍ਰੀਤ ਹੋਰੀ ਮੰਦੀਪ ਸ਼ਮਸ਼ੇਰ ਗੁਰਜੰਟ ਔਰ ਇਸ ਵਕਤ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ ਇੰਡੀਆ ਦੀ ਉਹਦੀ ਜਿਹੜੀ ਕੈਪਟਨ ਹੈ ਹਰਮਨਪ੍ਰੀਤ ਹਰਮਨਦੀਪ ਉਹ ਵੀ ਮੋਗੇ ਦੀ ਹੈ ਅਸੀਂ ਤਾਂ ਜੀ ਸਾਰੇ ਪਾਸੇ ਅੱਗੇ ਆ। ਅਸੀਂ ਜਾ ਤਾਂ ਫਿਰ ਅਸੀਂ ਕਰੋ ਨਿਕਲਦੇ ਨਹੀਂ ਜੀ। ਪੰਜਾਬੀ ਆ। ਜਾਂ ਫਿਰ ਜੇ ਨਿਕਲ ਜੀਏ ਫਿਰ ਟੌਪ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਜੀ। ਤੁਸੀਂ ਸਾਨੂੰ ਸਿਖਾਇਆ ਇਹ। ਤੁਸੀਂ ਚਿੰਗਾਂ ਸੰ ਸਾਡੇ ਅੰਦਰ ਜਿਹੜੀਆਂ ਛੋਟੀਆਂ ਛੋਟੀਆਂ ਚਿੰਗਾਰੀਆਂ ਸੀ ਉਹਨਾਂ ਨੂੰ ਤੁਸੀਂ ਭੜਕਾਇਆ ਹੈ। ਵੀ ਆਏ ਕਰੋ ਆਏ ਕਰ ਦੋ। ਹਾਂ ਚੁੱਕ ਕਰ ਦਿੰਦੇ ਆ ਚੱਕ ਦੋ ਔਰ ਖਤਮ ਹੋ ਗਿਆ ਕੰਮ। ਨਿਬੜ ਗਿਆ ਕੰਮ। ਕੋਈ ਡਰ ਗਏ ਕੋਈ ਡੇ ਕੋਈ ਵੱਡੇ ਵੱਡੇ ਖਾਨਦਾਨ ਨਿਬੜ ਗਿਆ ਕੰਮ ਗਾਂਝਵਾਕ ਮੰਦਬੁੱਧੀ ਨੇ ਤੋ ਇਹਦਾ ਮਸਲ ਤਾਂ ਖਤਮ ਹੋ ਗਿਆ ਕੰਮ ਚਲੋ ਸ਼ੁਕਰ ਹੈ ਕਿ ਇਹ ਛੁੱਟ ਗਿਆ ਐਸੇ ਜਨਮ ਜੀ ਭਲਾ ਹੋਇਆ ਲੜ ਨੇੜੋਂ ਛੁੱਟਿਆ ਉਮਰ ਨਾ ਬੀਤੀ ਸਾਰੀ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ ਸੋ ਇਹਨਾਂ ਨੇ ਬੇਕਦਰਾਂ ਨੇ ਨਾ ਸਾਨੂੰ ਬਹੁਤ ਬੇਇਜ਼ਤ ਕੀਤਾ ਲੁੱਟਿਆ ਕੁੱਟਿਆ ਔਰ ਪੰਜਾਬ ਦਾ ਬੁਰਾ ਹਾਲ ਕਰਿਆ ਮੈਂ ਤਾਂ ਤੁਹਾਡੇ ਵਿੱਚ ਹੀ ਰਹਿਣਾ ਮੈਂ ਤਾਂ ਰੋਜ਼ ਆ ਜੂੰਗਾ ਮੈਂ ਤਾਂ ਜਦੋਂ ਮਰਜੀ ਬੁਲਾ ਲਿਓ ਮੈਂ ਚਾਹੂੰਗਾ ਅਰਵਿੰਨ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਦੇਸ਼ ਦੇ ਵੱਡੇ ਵੱਡੇ ਕਹਿਣ ਵਾਲੇ ਜਿਹੜੇ ਇਹਨਾਂ ਦੇ ਕੱਦ ਤੇ ਨਾ ਚਾਇਓ ਇਹਨਾਂ ਦਾ ਕੱਦ ਜਿਹੜਾ ਨਾ ਉਹਨੂੰ ਕੋਈ ਮੇਣੇ ਨਹੀਂ ਸਕਦਾ ਪੋਲੀਟੀਕਲ ਕੱਦ ਆ ਕਿ ਵੱਡੇ ਵੱਡੇ 56 ਇੰਚ ਚੌੜੀਆਂ ਛਾਤੀਆਂ ਵਾਲੇ ਨਾ ਐਂ ਕੰਮ ਦੇਣੇ ਨਾ ਲੈਦਣੇ ਐਂ ਕੰਮ ਦੇਣੇ ਉਹਨਾਂ ਤੋਂ ਸੋ ਕਮਾ ਤੇ ਆ ਗੁਨਾ ਤੇ ਆ ਮੈਂ ਚਾਹੂੰਗਾ ਅਰਵਿੰਨ ਸਾਹਿਬ ਹਾਂ ਤੇ ਆ ਕੇ ਸਾਨੂੰ ਸੰਬੋਧਨ ਕਰਨ ਤੇ ਆਪਣੇ ਵਿਚਾਰ ਦੱਸਣ ਟਾਈਮ ਦੀ ਕਮੀ ਹੈ ਬਹੁਤ ਬਹੁਤ ਤੁਹਾਡਾ ਧੰਨਵਾਦ ਇੱਕ ਵਾਰੀ ਦੋਨੋਂ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਜੰਗਦਾ ਇਨਕਲਾਬ ਜੰਗਦਾ ਵਾਰੋ ਇਨਸਾਨਾਂ